ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ BNS 111 ਸੰਗਠਿਤ ਅਪਰਾਧ ਦਾ ਜਿਹੜਾ ਕਰਵਾਵਾਂਗੇ। ਇਹ ਤੁਹਾਡਾ ਡਿਸਟ੍ਰਿਕਟ ਕੇਡਰ ਦੇ ਸਿਲੇਬਸ ਵਿੱਚ ਹੈਗਾ, ਜਿਹੜਾ ਨਵਾਂ ਸਿਲੇਬਸ ਆਇਆ ਹੈ, ਠੀਕ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਿੰਦਾ ਪਹਿਲਾਂ ਕਿ ਜੇਕਰ ਤੁਸੀਂ BPT ਦਾ ਕੋਰਸ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਆਰਮਡ ਕੇਡਰ ਤੋਂ ਬਿਲੋਂਗ ਕਰਦੇ ਹੋ, ਚਾਹੇ ਤੁਸੀਂ ਡਿਸਟ੍ਰਿਕਟ ਕੇਡਰ ਤੋਂ, ਤੁਹਾਨੂੰ ਸਾਰੇ ਹੀ ਸਾਰੇ ਤੁਹਾਡੇ ਨਵੇਂ ਸਿਲੇਬਸ ਮੁਤਾਬਕ BPT 2025 ਦੇ ਲਈ ਵੀਡੀਓ ਰਿਕਾਰਡਡ ਲੈਕਚਰ, ਠੀਕ ਹੈ, ਪਲੱਸ ਉਹਨਾਂ ਦੇ PDF, ਉਹਨਾਂ ਦੇ ਲਈ ਜਿਹੜੇ ਟੈਸਟ ਹੋਣਗੇ ਆਨਲਾਈਨ ਅਤੇ ਮੋਕ ਟੈਸਟ ਹੋਣਗੇ, ਇਹ ਸਾਰਾ ਸਾਡਾ ਕੋਰਸ ਤੁਹਾਨੂੰ ਸਾਡੀ ਐਪ ਉੱਤੇ ਮਿਲ ਰਿਹਾ ਹੈ, ਠੀਕ ਹੈ। ਇਸ ਦੇ ਲਈ ਤੁਸੀਂ ਸਾਡੀ ਐਪ ਡਾਊਨਲੋਡ ਕਰ ਸਕਦੇ ਹੋ। ਐਪ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਮਿਲ ਜਾਵੇਗਾ, ਜਾਂ ਫਿਰ ਤੁਸੀਂ WhatsApp ਕਰ ਸਕਦੇ ਹੋ 9041815272 ਤੇ, ਉੱਥੇ ਤੁਹਾਨੂੰ ਸਾਰੀ ਕੋਰਸ ਦੀ ਜਾਣਕਾਰੀ ਮਿਲ ਜਾਵੇਗੀ। ਚਲੋ ਹੁਣ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। ਅੱਜ ਆਪਾਂ BNS ਦਾ 111 ਸੈਕਸ਼ਨ ਕਰਨ ਲੱਗੇ ਹਾਂ। ਬਹੁਤ ਇੰਪੋਰਟੈਂਟ ਸੈਕਸ਼ਨ ਹੈ, ਸੰਗਠਿਤ ਅਪਰਾਧ, ਠੀਕ ਹੈ। ਬਹੁਤ ਧਿਆਨ ਨਾਲ ਕਰਿਓ ਇਸ ਨੂੰ, ਬਹੁਤ ਇੰਪੋਰਟੈਂਟ ਹੈ, ਕਿਉਂਕਿ ਪਹਿਲਾਂ ਪਿਛਲੇ ਸਿਲੇਬਸ 'ਚ ਆਪਣੇ 'ਚ ਇਹ ਨਹੀਂ ਸੀਗਾ, ਇਸ ਵਾਰ ਦੇ ਸਿਲੇਬਸ 'ਚ ਜਿਹੜਾ ਆਪਣੇ ਆਇਆ ਹੈ ਸੰਗਠਿਤ ਅਪਰਾਧ, ਠੀਕ ਹੈ, ਜਿਹਨੂੰ ਕਿ ਆਪਾਂ ਇੰਗਲਿਸ਼ ਕਹਿ ਸਕਦੇ ਹਾਂ ਆਰਗੇਨਾਈਜ਼ ਕ੍ਰਾਈਮ, ਠੀਕ ਹੈ। ਆਰਗੇਨਾਈਜ਼ ਕ੍ਰਾਈਮ ਹੁੰਦਾ ਇਹ, ਮਤਲਬ ਕਿ ਜਿਵੇਂ ਕੋਈ ਗੈਂਗਾਂ ਬਣਾ ਕੇ, ਠੀਕ ਹੈ, ਇਕੱਠੇ ਹੋ ਕੇ ਕੋਈ ਗੈਂਗਾਂ ਬਣਾ ਕੇ ਕੋਈ ਕ੍ਰਾਈਮ ਕਰਦੇ ਹੈ, ਠੀਕ ਹੈ। ਜਿਵੇਂ ਕਹਿ ਸਕਦੇ ਹੋ ਤੁਸੀਂ ਵੀ ਕਿਸੇ ਨੇ ਗੈਂਗ ਬਣਾਈ ਹੋਈ ਹੈ ਕੋਈ, ਜਿਵੇਂ ਆਪਣੇ ਵੀ ਹੁਣ ਪਿੱਛੇ ਜੇ ਕਾਫੀ ਸੁਣਨ ਵਿੱਚ ਆਇਆ ਸੀ ਬੰਬੀਹਾ ਗੈਂਗ, ਫਲਾਣਾ ਗੈਂਗ, ਠੀਕ ਹੈ। ਇੱਦਾਂ ਦੀ ਜਿਵੇਂ ਕੋਈ ਗੈਂਗਾਂ ਬਣਾ ਕੇ, ਗੈਂਗ ਦਾ ਮਤਲਬ ਕੀ ਹੋ ਗਿਆ ਵੀ ਜਿਨ੍ਹਾਂ ਦਾ ਇੱਕ ਕੋਈ ਮੇਨ ਮੁੱਢਲਾ, ਮਤਲਬ ਕਿ ਮੇਨ ਉੱਪਰ ਹਾਈ ਮੈਂਬਰ, ਹਾਈ ਪੋਜੀਸ਼ਨ 'ਤੇ ਮੈਂਬਰ ਹੁੰਦਾ ਅਤੇ ਉਹਦੇ ਨੀਚੇ ਹਰਾਰਕੀ ਉਹਦੇ ਸਭ, ਮਤਲਬ ਅੱਗੇ ਹੋਰ ਬੰਦੇ ਰੱਖੇ ਹੋਏ ਹੁੰਦੇ ਆ ਜਿਹੜੇ ਕਿ ਅਲੱਗ-ਅਲੱਗ ਕੰਮ ਕਰਦੇ ਆ। ਜਿਵੇਂ ਕੁਛ ਹੋ ਗਿਆ, ਕਿਵੇਂ ਇਹ ਨੇ ਇੱਕ ਬੰਦੇ ਨੇ ਕੋਈ ਇੱਕ ਏਰੀਆ ਲਿਆ ਵਾ, ਇੱਕ ਬੰਦੇ ਨੇ ਕੋਈ ਇੱਕ ਏਰੀਆ ਲਿਆ ਵਾ, ਠੀਕ ਹੈ, ਇਹ ਬੰਦੇ ਨੇ ਕੋਈ ਇਹ ਏਰੀਆ ਲਿਆ ਵਾ, ਮਤਲਬ ਕਿ ਅਲੱਗ-ਅਲੱਗ ਏਰੀਏ ਲਏ ਹੋਏ ਆ, ਉਹ ਅਲੱਗ-ਅਲੱਗ ਏਰੀਏ 'ਚ ਕ੍ਰਾਈਮ ਕਰਦੇ ਆ। ਕ੍ਰਾਈਮ ਕਿਸ ਤਰ੍ਹਾਂ ਦੇ ਹੋ ਸਕਦੇ ਆ? ਇਹਨਾਂ ਵਿੱਚੋਂ ਕ੍ਰਾਈਮ ਹੋ ਗਏ ਜਿਵੇਂ ਅਗਵਾ ਕਰਦੇ ਆ ਕਿਸੇ ਨੂੰ, ਠੀਕ ਹੈ, ਅਗਵਾ ਕਰਕੇ ਲੋਕਾਂ ਤੋਂ ਪੈਸੇ ਐਂਠਦੇ ਆ, ਡਕੈਤੀਆਂ ਮਾਰਦੇ ਆ, ਠੀਕ ਹੈ, ਡਕੈਤੀਆਂ ਮਤਲਬ ਲੁੱਟਾਂ ਖੋਹਾਂ ਕਰਦੇ ਆ ਇਕੱਠੇ ਹੋ ਕੇ, ਠੀਕ ਹੈ। ਜਾਂ ਜਿਵੇਂ ਇਹ ਇੱਕ ਤਰ੍ਹਾਂ ਨਾਲ ਹਰਾਰਕੀ ਹੁੰਦੇ ਆ, ਠੀਕ ਹੈ, ਮਤਲਬ ਇੱਕ ਉੱਪਰ ਮੇਨ ਇਹਦਾ ਸਰਗਨਾ ਹੁੰਦਾ ਹੈ, ਉਹਦੇ ਨੀਚੇ ਅਲੱਗ-ਅਲੱਗ ਕੰਮ ਕਰ ਰਹੇ ਹੁੰਦੇ ਆ, ਠੀਕ ਹੈ, ਹੋਰ ਜਿਹੜੇ ਅਲੱਗ-ਅਲੱਗ ਏਰੀਏ 'ਚ ਕਰਦੇ, ਜਿਵੇਂ ਵਾਹਨ ਚੋਰੀ, ਠੀਕ ਹੈ। ਜਿਵੇਂ ਇੱਕ ਮੰਨ ਲਓ ਚੰਡੀਗੜ੍ਹ ਸ਼ਹਿਰ ਦੀ, ਆਪਾਂ ਮੋਹਾਲੀ ਸ਼ਹਿਰ ਦੀ ਗੱਲ ਕਰ ਲਈਏ ਵੀ ਮੋਹਾਲੀ ਸ਼ਹਿਰ ਵਿੱਚ ਮੰਨ ਲਓ ਇਹ ਇੱਕ ਗੈਂਗ ਬਣੀ ਹੋਈ ਹੈ, ਇਹਨਾਂ ਨੇ ਅਲੱਗ-ਅਲੱਗ ਰੱਖੇ ਹੋਏ ਵੀ ਤੇਰਾ 17 ਸੈਕਟਰ ਹੈ, ਤੇਰਾ 22 ਸੈਕਟਰ ਹੈ, ਠੀਕ ਹੈ, 17 ਸੈਕਟਰ 'ਚੋਂ ਇਹ ਬੰਦਾ ਚੋਰੀ ਕਰ ਰਿਹਾ, 22 'ਚੋਂ ਇਹ ਚੋਰੀ ਕਰ ਰਿਹਾ। ਮਤਲਬ ਇਹ ਇੱਕ ਪੂਰੀ ਇਹਨਾਂ ਦਾ ਇੱਕ ਗਰੁੱਪ ਹੈ, ਗਰੁੱਪ ਬਣਾ ਕੇ ਇਹ ਮਤਲਬ ਕਿ ਇਕੱਠੇ ਚੋਰੀਆਂ ਕਰਦੇ ਹੈ। ਚੋਰੀਆਂ ਕੀਤੀਆਂ ਹੋਈਆਂ ਚੀਜ਼ਾਂ ਨੂੰ ਜਿਹੜੀਆਂ ਫਿਰ ਇੱਕ ਜਗ੍ਹਾ ਲੈ ਕੇ ਜਾਂਦੇ ਆ, ਫਿਰ ਉੱਥੋਂ ਜੋ ਵੀ ਇਹ ਅੱਗੇ ਅੱਗੇ ਕਿਸੇ ਨੂੰ ਵੇਚਦੇ ਆ, ਉਹਨਾਂ ਦੇ ਪਾਰਟਸ ਉਹ ਕਰਦੇ ਆ। ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਹੋ ਸਕਦਾ, ਇੱਕ ਐਗਜ਼ਾਮਪਲ ਹੈ, ਠੀਕ ਹੈ। ਇਹ ਕ੍ਰਾਈਮ ਇਹਦੇ ਵਿੱਚ ਦਿੱਤੇ ਹੋਏ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕ੍ਰਾਈਮ ਹੋ ਗਏ, ਜਿਵੇਂ ਡਕੈਤੀਆਂ ਹੋ ਗਈਆਂ, ਠੀਕ ਹੈ, ਅਗਵਾ ਕਰਨਾ ਹੋ ਗਿਆ, ਵਾਹਨ ਚੋਰੀ ਹੋ ਗਏ, ਜਾਂ ਜਬਰੀ ਵਸੂਲੀ। ਜਬਰੀ ਵਸੂਲੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਜੇ ਕਾਫੀ ਹੋਇਆ ਸੀਗੇ ਕਿ ਕਾਲਸ, ਫੋਨ ਕਾਲਸ ਕਰਕੇ ਮੈਂ ਫਲਾਣੇ ਗੈਂਗ ਦਾ ਮੈਂਬਰ ਹਾਂ, ਮੈਨੂੰ ਇੰਨੇ ਪੈਸੇ ਦਿਓ, ਠੀਕ ਹੈ, ਇਹ ਚੀਜ਼ ਹੋ ਗਈ। ਜ਼ਮੀਨਾਂ ਹੜੱਪਦੇ ਹੈ, ਠੀਕ ਹੈ, ਇਹ ਹੋ ਗਿਆ। ਇਹ ਕਾਫੀ ਤਰ੍ਹਾਂ ਦੇ ਕ੍ਰਾਈਮ ਇਹਦੇ ਵਿੱਚ ਹੋ ਗਿਆ। ਜਿਵੇਂ ਬਹੁਤ ਇੰਪੋਰਟੈਂਟ ਅੱਜ ਕੱਲ੍ਹ ਜਿਵੇਂ ਸਾਈਬਰ ਅਪਰਾਧ ਹੈ। ਸਾਈਬਰ ਅਪਰਾਧ ਕੀ ਹੈ ਕਿ ਇੱਕ ਮਤਲਬ ਕਿ ਨਕਲੀ ਕਾਲ ਸੈਂਟਰ ਬਣਾਏ ਹੋਏ ਇਹਨਾਂ ਨੇ, ਠੀਕ ਹੈ। ਉੱਥੋਂ ਕੀ ਕਰਦੇ ਆ, ਵੱਖ-ਵੱਖ ਡਾਟਾ ਲੈ ਕੇ ਕਿਤੇ ਤੋਂ ਲੋਕਾਂ ਨੂੰ ਕਾਲਸ ਕਰਦੇ ਹੈ, ਠੀਕ ਹੈ, ਉਹਨਾਂ ਤੋਂ OTP ਲੈ ਕੇ ਉਹਨਾਂ ਦੇ ਪੈਸੇ ਹੜੱਪਦੇ ਹੈ, ਜਾਂ ਫਿਰ ਕਿਸੇ ਵੀ ਤਰ੍ਹਾਂ ਨਾਲ ਉਹਨਾਂ ਨਾਲ ਮਤਲਬ ਕਿ ਔਨਲਾਈਨ ਧੋਖਾਧੜੀ ਕਰਦੇ ਹੈ ਉਹ ਕਰਨ ਦੇ ਲਈ, ਠੀਕ ਹੈ, ਇਹ ਹੋ ਗਿਆ। ਜਾਂ ਫਿਰ ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਨਸ਼ਾ ਤਸਕਰੀ ਆਪਣੇ ਬਹੁਤ ਪੰਜਾਬ ਵਿੱਚ ਬਹੁਤ ਮੁੱਦਾ ਚੱਲ ਰਿਹਾ ਹੈ, ਠੀਕ ਹੈ। ਪਿੱਛੇ ਜੇ ਹੁਣ ਆਪਾਂ ਪੰਜਾਬ ਪੁਲਿਸ ਨੇ ਵੀ ਕਾਫੀ ਇਹਦੇ ਬਾਰੇ ਵਿੱਚ ਮਤਲਬ ਕਿ ਅਭਿਆਨ ਚਲਾਇਆ ਹੋਇਆ ਤਾਂ ਵੀ ਨਸ਼ਾ ਤਸਕਰਾਂ ਨੂੰ ਉਹ ਇਹ ਫੜਿਆ ਜਾਵੇ, ਠੀਕ ਹੈ। ਇਹ ਵੀ ਇੱਕ ਤਰ੍ਹਾਂ ਨਾਲ ਔਰਗਨਾਈਜ਼ ਕ੍ਰਾਈਮ ਹੀ ਹੁੰਦਾ ਹੈ, ਠੀਕ ਹੈ, ਵੀ ਮੇਨ ਇੱਕ ਸਰਗਣਾ ਉੱਪਰ ਬੈਠਾ ਹੁੰਦਾ ਹੈ ਅਤੇ ਉਹ ਅੱਗੇ ਵੱਖ ਵੱਖ ਲੋਕਾਂ ਨੂੰ ਅੱਗੇ ਹਾਇਰ ਕਰਦਾ ਤਾਂ ਕਿ ਉਹ ਅਲੱਗ ਅਲੱਗ ਏਰੀਏ ਵਿੱਚ ਇਸ ਕ੍ਰਾਈਮ ਨੂੰ ਕਰ ਸਕਣ, ਠੀਕ ਹੈ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੋ ਗਈਆਂ, ਇਹ ਸਾਰੀਆਂ ਸੰਗਠਿਤ ਅਪਰਾਧ ਹੋ ਗਏ, ਠੀਕ ਹੈ। ਤੁਸੀਂ ਜਿਵੇਂ ਡੈਫੀਨੇਸ਼ਨ ਪੜ੍ਹੋਗੇ, ਡੈਫੀਨੇਸ਼ਨ ਥੋੜ੍ਹੀ ਜਿਹੀ ਤੋਂ ਆਫੀਸ਼ੀਅਲ ਲੈਂਗੁਏਜ ਹੈ, ਉਹ ਥੋੜ੍ਹਾ ਡਿਫੀਕਲਟ ਹੋ ਜਾਂਦਾ। ਬਸ ਸਿੰਪਲ ਸ਼ਬਦਾਂ 'ਚ ਤੁਹਾਨੂੰ ਕਹਿ ਸਕਦਾ, ਜਿਵੇਂ ਕੋਈ ਗੈਂਗ ਬਣਾ ਕੇ ਕੰਮ ਕਰਦੇ ਆ, ਉਸ ਤਰ੍ਹਾਂ ਦੇ ਅਪਰਾਧ ਹੋ ਗਏ, ਠੀਕ ਹੈ। ਗੈਰ ਕਾਨੂੰਨੀ ਗਤੀਵਿਧੀਆਂ ਹੋ ਗਈਆਂ, ਇੱਕ ਸੰਗਠਿਤ ਅਪਰਾਧ ਸੰਘ ਦੇ ਮੈਂਬਰ ਵਜੋਂ ਜਾਂ ਅਜਿਹੇ ਸੰਘ ਵੱਲੋਂ ਹਿੰਸਾ ਦੀ ਵਰਤੋਂ ਕਰਕੇ, ਠੀਕ ਹੈ, ਹਿੰਸਾ ਦੀ ਵਰਤੋਂ ਕਰਕੇ ਧਮਕਾਉਣਾ, ਕਿਸੇ ਨੂੰ ਡਰਾਉਣਾ, ਇਕੱਲੇ ਜਾਂ ਸਾਂਝੇ ਤੌਰ 'ਤੇ ਕੰਮ ਕਰਨ ਵਾਲੇ ਵਿਅਕਤੀਆਂ ਦੇ ਸਮੂਹ ਦੀ ਕੋਸ਼ਿਸ਼ਾਂ ਰਾਹੀਂ, ਠੀਕ ਹੈ, ਫਿਰੌਤੀ ਲਈ ਜਾਂ ਜ਼ਬਰਦਸਤੀ, ਭ੍ਰਿਸ਼ਟਾਚਾਰ ਜਾਂ ਸੰਬੰਧਿਤ ਗਤੀਵਿਧੀਆਂ। ਇਹ ਜਿਹੜੀ ਆਫੀਸ਼ੀਅਲ ਲੈਂਗੁਏਜ ਆ ਗਈ ਸਾਰੀ, ਜਿਵੇਂ ਕਿ ਡੈਫੀਨੇਸ਼ਨ ਹੈ ਉਹਦੇ ਮੁਤਾਬਕ ਆਪਾਂ ਨੇ ਇੱਥੇ ਲਿਖੀ ਹੋਈ ਹੈ, ਪਰ ਸਿੰਪਲ ਸ਼ਬਦਾਂ ਵਿੱਚ ਜੇ ਆਪਾਂ ਇਸ ਨੂੰ ਕਹੀਏ ਤਾਂ ਸੰਗਠਿਤ ਅਪਰਾਧ ਇੱਕ ਇਹ ਹੁੰਦਾ ਹੈ ਕਿ ਜੇ ਕੋਈ ਗੈਂਗ ਬਣਾ ਕੇ, ਠੀਕ ਹੈ, ਕੋਈ ਸਮੂਹ ਬਣਾ ਕੇ, ਕੋਈ ਗਰੁੱਪ ਬਣਾ ਕੇ, ਕੋਈ ਸਿੰਡੀਕੇਟ ਬਣਾ ਕੇ, ਜਿਵੇਂ ਤੁਸੀਂ ਪੁਸ਼ਪਾ ਮੂਵੀ 'ਚ ਦੇਖਿਆ ਸੀ ਕਿ ਸਿੰਡੀਕੇਟ ਬਣਾਇਆ ਹੋਇਆ ਸੀਗਾ ਉਹਨਾਂ ਨੇ, ਠੀਕ ਹੈ, ਉਹ ਅਲੱਗ-ਅਲੱਗ ਏਰੀਏ 'ਚ ਅਲੱਗ-ਅਲੱਗ ਬੰਦੇ ਛੱਡੇ ਹੋਏ ਸੀਗੇ, ਉਹ ਉੱਥੇ ਉੱਥੇ ਤੋਂ ਜਿਹੜੀ ਲੱਕੜ ਦੀ ਚੋਰੀ ਕਰਦੇ ਸੀਗੇ, ਠੀਕ ਹੈ, ਉਹ ਉਸ ਤਰ੍ਹਾਂ ਦਾ ਮਤਲਬ ਜੇ ਕੋਈ ਅਪਰਾਧ ਹੈ ਤਾਂ ਇਹਨੂੰ ਬਹੁਤ ਇੰਪੋਰਟੈਂਟ, ਮਤਲਬ ਕਿ ਇਹ ਜਿਵੇਂ ਅੱਜ ਦੇ ਡੇਟ 'ਚ ਜਿਹੜੇ ਕ੍ਰਾਈਮ ਹੁੰਦੇ ਆ ਉਹਦੇ ਸੰਬੰਧ ਵਿੱਚ ਜਿਹੜਾ ਇਹ ਬਣਾਇਆ ਗਿਆ, IPC ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦਾ ਸੀਗਾ, ਪਰੰਤੂ ਹੁਣ BNS ਵਿੱਚ ਆਇਆ ਇਹ, ਠੀਕ ਹੈ। ਹੁਣ ਇਹ 111 ਦਾ 1 ਵਿੱਚ ਇਹਦੀ ਡੈਫੀਨੇਸ਼ਨ ਹੋ ਗਈ, ਠੀਕ ਹੈ, ਸੰਗਠਿਤ ਅਪਰਾਧ ਦੀ। ਇਹ ਸਾਰੇ ਅਪਰਾਧ ਜਿਹੜੇ ਹੁਣ ਮੈਂ ਤੁਹਾਨੂੰ ਦੱਸ ਕੇ ਹਟਿਆ, ਇਹ ਸੰਗਠਿਤ ਅਪਰਾਧ ਦੇ ਸ਼੍ਰੇਣੀ 'ਚ ਆਉਂਦੇ ਆ। ਹੁਣ ਦੇਖੋ ਇਹਨਾਂ ਦੀ ਸਜ਼ਾਵਾਂ ਦੇਖੋ, ਪਹਿਲੀ ਕੀ ਕਹਿੰਦਾ 111(2) ਦਾ ਊੜਾ ਕਹਿੰਦਾ ਕਿਸੇ ਵੀ ਵਿਅਕਤੀ ਦੀ ਮੌਤ ਦੇ ਨਤੀਜੇ ਵਜੋਂ ਆ ਜਾਓ ਜੀ ਸੰਗਠਿਤ ਅਪਰਾਧ। ਮਤਲਬ ਕੋਈ ਵੀ ਗੈਂਗ ਹੈ ਜਾਂ ਕੋਈ ਵਿਅਕਤੀ ਹੈ, ਜਦੋਂ ਕੋਈ ਸੰਗਠਿਤ ਅਪਰਾਧ ਕਰ ਰਹੇ ਹੈ, ਉਹ ਸੰਗਠਿਤ ਅਪਰਾਧ ਦੇ ਨਤੀਜੇ ਵਜੋਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਠੀਕ ਹੈ, ਤਾਂ ਇਹ ਸਿੰਪਲ ਕਤਲ 'ਚ ਨਹੀਂ ਆਊਗਾ, ਤਾਂ ਇਹ ਸੰਗਠਿਤ ਅਪਰਾਧ ਦੀ ਜਿਹੜੀ 111 ਦੇ ਦੂਜੇ ਉਹਦੇ ਵਿੱਚ ਕਵਰ ਹੋਊਗਾ BNS ਵਿੱਚ, ਠੀਕ ਹੈ। ਇਹਦੇ ਵਿੱਚ ਕਿਆ ਸਜ਼ਾ ਹੋਊਗੀ? ਮੌਤ ਜਾਂ ਉਮਰ ਕੈਦ ਦੀ ਸਜ਼ਾ ਜਿਹੜੀ ਹੈ, ਅਤੇ ਘੱਟੋ ਘੱਟ ਇਹਦੇ ਵਿੱਚ 10 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਬਹੁਤ ਇੰਪੋਰਟੈਂਟ ਹੈ, ਉਹ ਜਿਹੜਾ ਵਿਅਕਤੀ ਨੂੰ ਕੀਤਾ ਜਾਵੇਗਾ। ਕਦੋਂ? ਜਦੋਂ ਕੋਈ ਸੰਗਠਿਤ ਅਪਰਾਧ ਕਰਦੇ ਸਮੇਂ, ਆਰਗੇਨਾਈਜੇਸ਼ਨ ਕ੍ਰਾਈਮ ਕਰਦੇ ਸਮੇਂ ਕਿਸੇ ਦੀ ਮੌਤ ਕਰ ਦਿੰਦਾ ਹੈ ਨਾ। ਸੰਗਠਿਤ ਅਪਰਾਧ ਕਿਹੜੇ ਆ? ਜਿਹੜੇ ਆਪਾਂ ਸਾਰੇ ਉੱਪਰ ਪੜ੍ਹ ਕੇ ਹਟੇ ਆ ਹੁਣੇ ਤੁਹਾਨੂੰ ਦੱਸਿਆ, ਠੀਕ ਹੈ। ਇਹਦੇ ਵਿੱਚ ਕੀ ਹੈ? ਇਹ ਧਾਰਾ ਪੁਲਿਸ ਦੇ ਹੱਥ ਪਾਉਣ ਯੋਗ ਹੈਗੀ ਹੈ, ਗੈਰ ਜ਼ਮਾਨਤੀ ਹੈ ਅਤੇ ਸੈਸ਼ਨ ਅਦਾਲਤ 'ਚ ਇਸ ਨੂੰ ਪੇਸ਼ ਕੀਤਾ ਜਾਵੇਗਾ, ਠੀਕ ਹੈ। ਪਹਿਲਾ ਤਾਂ ਇਹ ਹੋ ਗਿਆ ਵੀ ਜਦੋਂ ਸੰਗਠਿਤ ਅਪਰਾਧ ਕਰਦੇ ਸਮੇਂ ਕਿਸੇ ਦੀ ਮੌਤ ਹੋ ਜਾਂਦੀ ਹੈ। ਦੂਜਾ ਇਹ ਕਿ ਵਿਅਕਤੀ ਨੇ ਉਹਨਾਂ ਨੇ ਗਰੁੱਪ ਨੇ, ਗੈਂਗ ਨੇ ਸੰਗਠਿਤ ਅਪਰਾਧ ਤਾਂ ਕਰਿਆ ਏ, ਪਰੰਤੂ ਉੱਥੇ ਕਿਸੇ ਦੀ ਮੌਤ ਨਹੀਂ ਹੋਈ ਹੈ, ਠੀਕ ਹੈ। ਜਿਵੇਂ ਮੰਨ ਲਓ ਸੰਗਠਿਤ ਅਪਰਾਧ 'ਚ ਆਪਾਂ ਸਿੰਪਲ ਗੱਲ ਨੇ ਵਾਹਨ ਚੋਰੀਆਂ, ਠੀਕ ਹੈ, ਵੀ ਕਿ ਅਲੱਗ-ਅਲੱਗ ਏਰੀਏ 'ਚੋਂ ਉਹਨਾਂ ਨੇ ਵਾਹਨ ਚੋਰੀ ਕੀਤੇ ਹੈ, ਠੀਕ ਹੈ, ਸੰਗਠਿਤ ਅਪਰਾਧ ਹੋ ਗਿਆ ਇਹ, ਪਰੰਤੂ ਉੱਥੇ ਕਿਸੇ ਦੀ ਮੌਤ ਨਹੀਂ ਹੋਈ ਹੈ, ਤਾਂ ਫਿਰ ਜਿਹੜੀ ਉਹਨੂੰ ਸਜ਼ਾ ਹੈ ਉਹ 111(2) ਦੇ ਆੜੇ ਤਹਿਤ ਹੋਊਗੀ। ਇਹਦੇ ਵਿੱਚ ਕੀ ਹੈ? ਘੱਟੋ ਘੱਟ ਜਿਹੜੀ ਸਜ਼ਾ 5 ਸਾਲ ਤੱਕ ਦੀ ਸਜ਼ਾ, ਜੋ ਕਿ ਉਮਰ ਕੈਦ ਤੱਕ ਵਧਾਈ ਜਾ ਸਕਦੀ ਹੈ, ਅਤੇ ਘੱਟੋ ਘੱਟ 5 ਲੱਖ ਰੁਪਏ ਦਾ ਜੁਰਮਾਨਾ ਹੈ, ਠੀਕ ਹੈ। ਅਤੇ ਇਹ ਪੁਲਿਸ ਦੇ ਹੱਥ ਪਾਉਣ ਯੋਗ ਹੈਗੀ ਹੈ, ਗੈਰ ਜ਼ਮਾਨਤੀ ਹੈ ਅਤੇ ਸੈਸ਼ਨ ਅਦਾਲਤ 'ਚ ਇਸ ਨੂੰ ਪੇਸ਼ ਕੀਤਾ ਜਾਵੇਗਾ, ਠੀਕ ਹੈ। ਇਹ ਹੋ ਗਿਆ। ਹੁਣ ਆ ਜਾਓ 111 ਦਾ 3। 111 ਦਾ 3 ਵਿੱਚ ਕੀ ਹੈ? ਆਯੋਜਿਤ ਅਪਰਾਧ। ਆਯੋਜਿਤ ਅਪਰਾਧ ਆਪਾਂ ਸੰਗਠਿਤ ਨੂੰ ਕਹਿ ਦਿੰਦੇ ਹਾਂ। ਅਪਰਾਧ ਕਰਨ ਲਈ ਉਕਸਾਉਣ, ਕੋਸ਼ਿਸ਼ ਕਰਨ, ਸਾਜ਼ਿਸ਼ ਰਚਣ ਜਾਂ ਸਵੈ ਇੱਛਾ ਨਾਲ ਸਹਾਇਤਾ ਕਰਨਾ, ਠੀਕ ਹੈ। ਮਤਲਬ ਕਿ ਇਹਦੇ ਵਿੱਚ ਆ ਗਿਆ 111(3) BNS ਵਿੱਚ ਇਹ ਸਜ਼ਾ ਉਹਨਾਂ ਨੂੰ ਹੋਊਗੀ ਵੀ ਉਹ ਵਿਅਕਤੀ ਜਿਹੜੇ ਖੁਦ ਤਾਂ ਨਹੀਂ ਹੈਗੇ ਮਤਲਬ ਕਿ ਸੰਗਠਿਤ ਅਪਰਾਧ ਵਿੱਚ ਸ਼ਾਮਲ, ਪਰੰਤੂ ਉਹ ਕਿਸੇ ਹੋਰ ਨੂੰ ਉਕਸਾਉਂਦੇ ਆ ਅਜਿਹਾ ਕਰਨ ਲਈ, ਠੀਕ ਹੈ, ਜਾਂ ਫਿਰ ਉਹ ਖੁਦ ਕੋਸ਼ਿਸ਼ ਕਰਦੇ ਆ ਅਜਿਹਾ ਕਰਨ ਲਈ, ਠੀਕ ਹੈ, ਜਾਂ ਫਿਰ ਮਤਲਬ ਸਵੈ ਇੱਛਾ ਨਾਲ ਕਿਸੇ ਦੀ ਸਹਾਇਤਾ ਕਰਦੇ ਆ, ਠੀਕ ਹੈ। ਇਹ ਤਿੰਨ ਚੀਜ਼ਾਂ ਇਹਦੇ ਵਿੱਚ ਕਵਰ ਹੋ ਗਈਆਂ, ਠੀਕ ਹੈ। ਜਿਵੇਂ ਕੋਈ ਸਹਾਇਤਾ ਦਾ ਮਤਲਬ ਆਪਾਂ ਐਂ ਕਹਿ ਸਕਦੇ ਹਾਂ, ਜਿਵੇਂ ਪਤਾ ਵੀ ਕੋਈ ਗੈਂਗ ਕੱਲ੍ਹ ਨੂੰ ਮਤਲਬ ਕਿ ਕਿਤੇ ਡਾਕਾ ਮਾਰਨ ਚੱਲਿਆ ਏ, ਠੀਕ ਹੈ, ਕੋਈ ਹੋਰ ਵਿਅਕਤੀ ਇੱਥੇ ਉਹਨਾਂ ਨੂੰ ਜਿਹੜਾ ਜਾਣ ਲਈ ਵਹੀਕਲ ਹੈ ਉਹ ਵਹੀਕਲ ਮੁਹੱਈਆ ਕਰਾਉਂਦਾ ਏ, ਠੀਕ ਹੈ। ਚਾਹੇ ਭਾਵੇਂ ਇੱਥੇ ਇਸ ਵਿਅਕਤੀ ਨੇ ਮਤਲਬ ਸੰਗਠਿਤ ਅਪਰਾਧ ਦਾ ਹਿੱਸਾ ਨਹੀਂ ਹੈਗਾ, ਪਰੰਤੂ ਇਹਨੇ ਜੁਰਮ ਤਾਂ ਕਰਿਆ ਕਿ ਉਹਨਾਂ ਨੂੰ ਵਹੀਕਲ ਮੁਹੱਈਆ ਕਰਵਾਏ ਆ, ਤਾਂ ਉਸ ਵਿਅਕਤੀ ਨੂੰ ਜਿਹੜੀ ਆਹ BNS 111 ਦੇ 3 ਦੇ ਤਹਿਤ ਜਿਹੜੀ ਇੱਥੇ ਮਤਲਬ ਕਿ ਸਵੈ ਇੱਛਾ ਨਾਲ ਕਿਸੇ ਦੀ ਸਹਾਇਤਾ ਕਰਨ ਦੇ ਦੋਸ਼ ਤਹਿਤ ਜਿਹੜੀ ਸਜ਼ਾ ਹੋਵੇਗੀ। ਘੱਟੋ ਘੱਟ ਕਿੰਨੀ ਸਜ਼ਾ? 5 ਸਾਲ ਤੱਕ ਦੀ, ਜੋ ਕਿ ਉਮਰ ਕੈਦ ਤੱਕ ਵਧਾਈ ਜਾ ਸਕਦੀ ਹੈ। 5 ਲੱਖ ਰੁਪਏ ਉਹਨੂੰ ਜੁਰਮਾਨਾ ਹੋਊਗਾ। ਸੇਮ ਇਹ ਵੀ ਉਸੇ ਤਰ੍ਹਾਂ ਹੀ ਹੈ, ਪੁਲਿਸ ਦੇ ਹੱਥ ਪਾਉਣ ਯੋਗ ਹੈ, ਗੈਰ ਜ਼ਮਾਨਤੀ ਹੈ ਅਤੇ ਸੈਸ਼ਨ ਅਦਾਲਤ 'ਚ ਪੇਸ਼ ਕੀਤਾ ਜਾਊਗਾ, ਠੀਕ ਹੈ। ਇਹ ਹੋ ਗਏ। ਅੱਗੇ ਆ ਜਾਓ, ਅੱਗੇ ਵੀ ਇੰਪੋਰਟੈਂਟ ਹੈ, BNS 111 ਦਾ ਚੌਥਾ, ਠੀਕ ਹੈ। ਇਹ ਕਹਿੰਦਾ ਵੀ ਜਦੋਂ ਇੱਕ ਕੋਈ ਆਯੋਜਿਤ ਅਪਰਾਧ ਦੇ ਸਮੂਹ ਦਾ ਮੈਂਬਰ ਹੁੰਦਾ, ਆਯੋਜਿਤ ਅਪਰਾਧ ਉਹੀ ਹੋ ਗਿਆ ਸੰਗਠਿਤ ਅਪਰਾਧ ਜੋ ਆਪਾਂ ਪੜ੍ਹ ਰਹੇ ਹਾਂ, ਠੀਕ ਹੈ, ਸੇਮ ਸਾਰੇ ਉਹੀ ਹੈ। ਮਤਲਬ ਜਿਵੇਂ ਆਪਾਂ ਇੱਕ ਪਹਿਲਾਂ ਪੜ੍ਹਦੇ ਹੁੰਦੇ ਸੀ ਨਾ ਵੀ ਡਕੈਤੀਆਂ ਦੇ ਸਮੂਹ ਦਾ ਮੈਂਬਰ ਹੋਣਾ, ਮਤਲਬ ਕਿ ਇੱਥੇ ਇਹ ਕੀ ਹੈ ਵੀ ਚਾਹੇ ਤੁਸੀਂ ਕੋਈ ਹਲੇ ਕ੍ਰਾਈਮ ਨਹੀਂ ਕਰਿਆ ਹੈਗਾ, ਪਰੰਤੂ ਪੁਲਿਸ ਨੂੰ ਪਤਾ ਹੈ ਲੱਗ ਗਿਆ ਕਿ ਤੁਸੀਂ ਕਿਸੇ ਸੰਗਠਿਤ ਸਮੂਹ ਦੇ ਮੈਂਬਰ ਹੈ ਜੋ ਕਿ ਅਪਰਾਧ ਕਰਦੇ ਰਹਿੰਦੇ ਹੈ, ਆਦਤਨ ਅਪਰਾਧ ਕਰਦੇ ਹੈ, ਤੁਸੀਂ ਉਹਦੇ ਮੈਂਬਰ ਹੈ, ਤਾਂ ਫਿਰ ਤੁਹਾਨੂੰ ਫੜ ਲਿਆ ਪੁਲਿਸ ਨੇ, ਤਾਂ ਫਿਰ ਤੁਹਾਨੂੰ ਕਿੰਨੀ ਸਜ਼ਾ ਹੋਊਗੀ? ਘੱਟੋ ਘੱਟ 5 ਸਾਲ ਤੱਕ ਦੀ ਸਜ਼ਾ, ਜੋ ਕਿ ਉਮਰ ਕੈਦ ਤੱਕ ਵਧਾਈ ਜਾ ਸਕਦੀ ਹੈ, ਘੱਟੋ ਘੱਟ 5 ਲੱਖ ਰੁਪਇਆ ਜੁਰਮਾਨਾ, ਪੁਲਿਸ ਦੇ ਹੱਥ ਪਾਉਣ ਯੋਗ ਹੈਗੀ ਹੈ, ਗੈਰ ਜ਼ਮਾਨਤੀ ਹੈ ਅਤੇ ਸੈਸ਼ਨ ਅਦਾਲਤ 'ਚ ਪੇਸ਼ ਕੀਤਾ ਜਾਊਗਾ, ਠੀਕ ਹੈ। ਇਹ ਹੋ ਗਿਆ। ਹੁਣ ਆ ਜਾਓ 111 ਦਾ 5, ਇਹ ਬਹੁਤ ਇੰਪੋਰਟੈਂਟ ਹੈ, ਠੀਕ ਹੈ। 111 ਦਾ 5 ਕੀ ਹੈ ਵੀ ਸਵੈ ਇੱਛਾ ਨਾਲ ਕਿਸੇ ਵਿਅਕਤੀ ਨੂੰ ਪਨਾਹ ਦੇਣਾ, ਠੀਕ ਹੈ। ਮੰਨ ਲਓ ਕੋਈ ਸੰਗਠਿਤ ਅਪਰਾਧ ਕਰਦਾ ਏ, ਠੀਕ ਹੈ, ਉਹ ਉਹਦੇ ਮੈਂਬਰ ਹੈ, ਤੁਸੀਂ ਉਹਨਾਂ ਦੇ ਕੋਈ ਸਕੇ ਸੰਬੰਧੀ ਹੈ, ਸਕੇ ਸੰਬੰਧੀਆਂ 'ਚ ਕਿਆ ਹੋ ਗਿਆ, ਕੋਈ ਰਿਸ਼ਤੇਦਾਰ ਹੋ ਗਿਆ, ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਯਾਰ ਦੋਸਤ ਹੋ ਗਿਆ। ਜੇ ਤੁਸੀਂ ਆਪਣੇ ਕਿਸੇ ਅਜਿਹੇ ਰਿਸ਼ਤੇਦਾਰ ਜਾਂ ਯਾਰ ਦੋਸਤ ਨੂੰ ਜੋ ਕਿ ਕਿਸੇ ਸੰਗਠਿਤ ਅਪਰਾਧ ਦਾ ਮੈਂਬਰ ਹੈ, ਠੀਕ ਹੈ, ਜਾਂ ਉਹਨੇ ਕੋਈ ਸੰਗਠਿਤ ਅਪਰਾਧ ਕੀਤਾ ਹੈ, ਉਹਨੂੰ ਤੁਸੀਂ ਛੁਪਾਉਂਦੇ ਆ, ਆਪਣੇ ਕੋਲ ਪਨਾਹ ਦਿੰਦੇ ਆ, ਤਾਂ ਉਹ ਵਿਅਕਤੀ ਜਿਹੜਾ ਉਹ ਇਸ ਧਾਰਾ ਤਹਿਤ ਜਿਹੜਾ 111(5) ਦੇ ਤਹਿਤ ਦੋਸ਼ੀ ਹੋਊਗਾ ਤੇ ਉਹਨੂੰ ਕਿੰਨੀ ਸਜ਼ਾ ਹੋਊਗੀ? ਘੱਟੋ ਘੱਟ 3 ਸਾਲ ਤੱਕ ਦੀ ਸਜ਼ਾ, ਜੋ ਕਿ ਉਮਰ ਕੈਦ ਤੱਕ ਵਧਾਈ ਜਾ ਸਕਦੀ ਹੈ, ਅਤੇ ਘੱਟੋ ਘੱਟ 5 ਲੱਖ ਰੁਪਏ ਜੁਰਮਾਨਾ ਹੋਊਗਾ ਜਿਹੜਾ ਕਿ ਸੰਗਠਿਤ ਅਪਰਾਧ ਦੇ ਕਰਨ ਵਾਲੇ ਨੂੰ ਆਪਣੇ ਕੋਲ ਪਨਾਹ ਦਊਗਾ। ਹੁਣ ਇੱਥੇ ਇੱਕ ਬਹੁਤ ਇੰਪੋਰਟੈਂਟ ਗੱਲ ਹੈ, ਇਹ ਸੈਕਸ਼ਨ ਵਿੱਚ ਲਿਖੀ ਹੋਈ, ਆਪਾਂ ਇੱਥੇ ਲਾਈਨ ਲਿਖ ਦੇਵਾਂਗੇ ਹੁਣ PDF ਵਿੱਚ, ਕਿ ਇਹ ਧਾਰਾ ਦੇ ਤਹਿਤ ਸਪਾਊਸ ਨੂੰ ਨਹੀਂ ਜਿਹੜੀ ਆਪਾਂ ਉਹ ਕਰ ਸਕਦੇ, ਠੀਕ ਹੈ। ਸਪਾਊਸ ਮਤਲਬ ਜੇ ਕੋਈ ਸੰਗਠਿਤ ਅਪਰਾਧ ਵਿੱਚ ਕੋਈ ਵਿਅਕਤੀ ਹੈ ਤਾਂ ਉਹਦੀ ਪਤਨੀ ਨੂੰ ਇਹ ਧਾਰਾ ਦੇ ਤਹਿਤ ਪਨਾਹ ਦੇਣ ਤਹਿਤ ਦੋਸ਼ੀ ਨਹੀਂ ਮੰਨਿਆ ਜਾ ਸਕਦਾ, ਜਾਂ ਫਿਰ ਜੇ ਕੋਈ ਔਰਤ ਹੈ ਤਾਂ ਉਹਦੇ ਪਤੀ ਨੂੰ ਇਹ ਧਾਰਾ ਤਹਿਤ ਦੋਸ਼ੀ ਨਹੀਂ ਮੰਨਿਆ ਜਾ ਸਕਦਾ। ਪਰੰਤੂ ਸਪਾਊਸ ਨੂੰ ਛੱਡ ਕੇ, ਮਤਲਬ ਪਤੀ ਪਤਨੀ ਨੂੰ ਛੱਡ ਕੇ ਹੋਰ ਕੋਈ ਵੀ ਘਰ ਦਾ ਕੋਈ ਮਾਤਾ ਪਿਤਾ, ਕੋਈ ਰਿਸ਼ਤੇਦਾਰ, ਕੋਈ ਵੀ ਹੁੰਦਾ ਹੈ, ਉਹ ਸਾਰੇ ਜਿਹੜੇ ਇਹ ਧਾਰਾ ਤਹਿਤ ਦੋਸ਼ੀ ਆ ਜਿਹੜੇ ਉਹ ਕਵਰ ਹੋਣਗੇ, ਠੀਕ ਹੈ। ਅੱਗੇ ਆ ਜਾਓ। ਅੱਗੇ ਕੀ ਹੈ ਕਿ ਕਹਿੰਦਾ ਜਦੋਂ ਕੋਈ ਮਤਲਬ ਕਿ ਸੰਗਠਿਤ ਅਪਰਾਧ, ਆਯੋਜਿਤ ਅਪਰਾਧ ਕਮਿਸ਼ਨ ਤੋਂ ਜਾਇਦਾਦ ਪ੍ਰਾਪਤ ਕਰਨਾ ਜਾਂ ਪ੍ਰਾਪਤ ਕੀਤੀ ਜਾਇਦਾਦ, ਠੀਕ ਹੈ। ਮੰਨ ਲਓ ਇਹ ਆ ਗਿਆ ਉਹ ਜਿਹੇ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਕੋਈ ਅਪਰਾਧ ਕਰਦਾ, ਜਿਵੇਂ ਕੋਈ ਗੈਂਗ ਬਣਾਈ ਹੋਈ ਹੈ, ਠੀਕ ਹੈ, ਗੈਂਗ ਦੇ ਹੇਠਾਂ ਕਾਫੀ ਸਰਗਨੇ ਨੇ, ਠੀਕ ਹੈ, ਜਿਹੜੇ ਅਲੱਗ-ਅਲੱਗ ਉਹ ਕਰਦੇ ਹੈ। ਜਦੋਂ ਕੋਈ ਇਹਨਾਂ ਨੂੰ ਮਤਲਬ ਕਿ ਕੋਈ ਇਹ ਕ੍ਰਾਈਮ ਕਰਦੇ ਹੈ, ਫਿਰ ਉਹ ਕ੍ਰਾਈਮ ਚੋਂ ਕਮਿਸ਼ਨ ਵੰਡਦੇ ਆ ਵੀ ਇੰਨਾ ਹਿੱਸਾ ਤੇਰਾ, ਇੰਨਾ ਹਿੱਸਾ ਤੇਰਾ, ਇੰਨਾ ਹਿੱਸਾ ਤੇਰਾ, ਇੰਨਾ ਹਿੱਸਾ ਤੇਰਾ, ਠੀਕ ਹੈ। ਮਤਲਬ ਕਿ ਇਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਕੋਈ ਵੀ ਕ੍ਰਾਈਮ ਕੀਤਾ, ਮੰਨ ਲਓ ਕੋਈ ਤੁਸੀਂ ਗੱਡੀ ਚੋਰੀ ਕੀਤੀ, ਗੱਡੀਆਂ ਚੋਰੀ ਕਰਨ ਤੋਂ ਬਾਅਦ ਜਿਹੜਾ ਪੈਸਾ ਤੁਹਾਡਾ ਬਣਿਆ ਉਹ ਤੁਸੀਂ ਅਲੱਗ-ਅਲੱਗ ਤੁਸੀਂ ਵੰਡ ਲਿਆ। ਜਿਹੜਾ ਅਜਿਹਾ ਕੰਮ ਕਰਨਗੇ ਵੀ ਮਤਲਬ ਕਿ ਕੋਈ ਜਾਇਦਾਦ ਸੰਗਠਿਤ ਅਪਰਾਧ ਕਰਦੇ ਹੋਏ ਕੋਈ ਜਾਇਦਾਦ ਤੋਂ ਕਮਿਸ਼ਨ ਪ੍ਰਾਪਤ ਕਰਨਗੇ, ਤਾਂ ਉਹਨਾਂ ਨੂੰ ਕੀ ਸਜ਼ਾ ਹੈ? ਘੱਟੋ ਘੱਟ 3 ਸਾਲ ਤੱਕ ਦੀ ਸਜ਼ਾ, ਜੋ ਕਿ ਉਮਰ ਕੈਦ ਤੱਕ ਵਧਾਈ ਜਾ ਸਕਦੀ ਹੈ, ਅਤੇ ਘੱਟੋ ਘੱਟ ਜੁਰਮਾਨਾ ਇੱਥੇ 2 ਲੱਖ ਰੁਪਈਆ। ਸੇਮ ਉਹੀ ਪੁਲਿਸ ਦੇ ਹੱਥ ਪਾਉਣ ਯੋਗ ਹੈ, ਗੈਰ ਜ਼ਮਾਨਤੀ ਹੈ ਤੇ ਸੈਸ਼ਨ ਅਦਾਲਤ 'ਚ ਇਸ ਨੂੰ ਪੇਸ਼ ਕੀਤਾ ਜਾਵੇਗਾ, ਠੀਕ ਹੈ। ਅਗਲਾ ਤੇ ਲਾਸਟ ਆ ਗਿਆ ਬਹੁਤ ਇੰਪੋਰਟੈਂਟ 111 ਦਾ 7, ਠੀਕ ਹੈ। ਜੇ ਕੋਈ ਆਯੋਜਿਤ ਅਪਰਾਧ ਸਮੂਹ ਦੇ ਮੈਂਬਰ ਤੌਰ ਤੇ ਜਾਇਦਾਦ ਰੱਖਦਾ, ਠੀਕ ਹੈ, ਮੰਨ ਲਓ ਪੁਲਿਸ ਇਹਦੇ ਵਿੱਚ ਆ ਜਾਂਦਾ ਕਿ ਜਿਵੇਂ ਕੋਈ ਇੱਕ ਵਿਅਕਤੀ ਹੈ, ਠੀਕ ਹੈ, ਇਹ ਵਿਅਕਤੀ ਜਿਹੜਾ ਇਹ ਹੈ ਮੰਨ ਲਓ, ਠੀਕ ਹੈ, ਇਹ ਕਿਸੇ ਇੱਦਾਂ ਹੀ ਸੰਗਠਿਤ ਅਪਰਾਧ ਦੇ ਮੈਂਬਰ ਹੈ ਜਿਹੜੇ ਕਿ ਆਰਗੇਨਾਈਜੇਸ਼ਨ ਗੈਂਗ ਬਣਾ ਕੇ ਕ੍ਰਾਈਮ ਕਰਦੇ ਆ, ਠੀਕ ਹੈ, ਉਹਨਾਂ ਦਾ ਮੈਂਬਰ ਹੈ। ਇਹ ਕੀ ਕਰਦਾ, ਉੱਥੋਂ ਜਿਹੜਾ ਪੈਸਾ ਕਮਾਉਂਦਾ ਏ ਉਹ ਆਪਣੇ ਘਰ ਵਿੱਚ ਕੁਛ ਲਿਆ ਰਿਹਾ, ਕੁਛ ਮਤਲਬ ਕਿ TV, ਕੁਛ ਗੱਡੀ ਲੈ ਕੇ ਆ ਰਿਹਾ, ਆਪਣੇ ਮਾਤਾ ਪਿਤਾ ਨੂੰ ਕੁਛ ਲੈ ਕੇ ਦੇ ਰਿਹਾ ਏ, ਠੀਕ ਹੈ। ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਕਰਦਾ, ਮਤਲਬ ਕਿ ਉਹ ਜਿਹੜਾ ਸੰਗਠਿਤ ਅਪਰਾਧ ਤੋਂ ਜੋ ਵੀ ਉਹਨੂੰ ਮੁਨਾਫਾ ਹੁੰਦਾ ਉਹਨੂੰ ਜਾਇਦਾਦ ਦੇ ਤੌਰ 'ਤੇ ਬਣਾ ਕੇ ਰੱਖਦਾ ਏ। ਉਹ ਚੀਜ਼ ਦੇ ਲਈ ਜਿਹੜਾ ਇੱਥੇ ਜਿਹੜੀ ਸਜ਼ਾ ਹੈ BNS 111(7) ਵਿੱਚ ਦਿੱਤੀ ਗਈ ਹੈ, ਘੱਟੋ ਘੱਟ 3 ਸਾਲ ਦੀ ਸਜ਼ਾ, ਜੋ ਕਿ 10 ਸਾਲ ਤੱਕ ਵਧਾਈ ਜਾ ਸਕਦੀ ਹੈ, ਘੱਟੋ ਘੱਟ 1 ਲੱਖ ਰੁਪਇਆ ਜੁਰਮਾਨਾ। ਇਹ ਪੁਲਿਸ ਦੇ ਹੱਥ ਪਾਉਣ ਯੋਗ ਹੈ, ਗੈਰ ਜ਼ਮਾਨਤੀ ਹੈ ਤੇ ਸੈਸ਼ਨ ਅਦਾਲਤ ਵਿੱਚ ਇਸ ਨੂੰ ਜਿਹੜਾ ਡੀਲ ਕੀਤਾ ਜਾਵੇਗਾ। 111, ਠੀਕ ਹੈ, ਤੁਸੀਂ ਸਮਝ ਗਏ। ਮੈਂ ਸਿੰਪਲ ਜਿਹੀ ਗੱਲ ਹੈ, 111 ਜਿਹੜੇ ਗੈਂਗ ਬਣਾ ਕੇ ਲੋਕ ਆਦਤਨ ਅਪਰਾਧ ਕਰਦੇ ਆ, ਕੋਈ ਇੱਕ ਦੋ ਵਾਰ ਨਹੀਂ, ਜਿਹੜੇ ਆਦੀ ਆ ਮਤਲਬ ਇੱਦਾਂ ਦੇ ਅਪਰਾਧ ਕਰਨ ਦੇ, 111 ਵਿੱਚ ਕਵਰ ਹੁੰਦੇ ਆ। ਧੰਨਵਾਦ।
ਇਸੇ ਤਰ੍ਹਾਂ ਹੀ ਅਗਲੇ ਸੈਕਸ਼ਨਾਂ ਦੇ ਵੀਡੀਓ ਲੈਕਚਰ ਪੂਰੇ BNS, BNSS, PPR, ਤੁਹਾਡੇ BSA ਤੇ ਪੰਜਾਬ ਐਕਸਾਈਜ਼ ਐਕਟ, MB act, ਸਾਰਿਆਂ ਦੇ ਹੀ ਵੀਡੀਓ ਰਿਕਾਰਡਡ ਲੈਕਚਰ ਦੇਖਣ ਦੇ ਲਈ, PDF ਲੈਣ ਦੇ ਲਈ ਤੇ ਫੁੱਲ ਕੋਰਸ ਜਿਹੜਾ BPT ਦਾ ਤੁਹਾਡਾ ਪੂਰੀ ਤਿਆਰੀ ਕਰਨ ਦੇ ਲਈ ਤੁਸੀਂ ਸਾਡਾ BPT ਦਾ ਕੋਰਸ ਜੁਆਇਨ ਕਰ ਸਕਦੇ ਹੋ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਵੇਗਾ। ਜੇਕਰ ਹੋਰ ਜਾਣਕਾਰੀ ਤੁਹਾਨੂੰ ਚਾਹੀਦੀ ਹੈ, ਤੁਸੀਂ WhatsApp message ਕਰਨਾ ਹੈ 9041815272 ਉੱਤੇ। ਜਦੋਂ ਤੁਸੀਂ ਇਸ ਨੰਬਰ ਉੱਤੇ WhatsApp message ਕਰੋਗੇ, ਤੁਹਾਨੂੰ ਸਾਰੀ ਜਾਣਕਾਰੀ ਇਸ ਦੀ ਮਿਲ ਜਾਵੇਗੀ ਤੇ ਉਸ ਤੋਂ ਬਾਅਦ ਤੁਸੀਂ ਕੋਰਸ ਜੁਆਇਨ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਾਡੀ ਐਪ ਨੂੰ ਡਾਊਨਲੋਡ ਕਰਕੇ demo lecture, demo PDF, demo test ਵੀ ਦੇਖ ਸਕਦੇ ਹੋ ਤੇ ਤੁਹਾਨੂੰ ਪੇਪਰ ਤੋਂ ਪਹਿਲਾਂ ਫਾਈਨਲੀ ਇਸ ਵਿੱਚ ਪੰਜ ਫੁੱਲ ਲੈਂਥ ਮੌਕ ਟੈਸਟ ਵੀ ਦੇਖਣ ਨੂੰ ਮਿਲਣਗੇ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਧੰਨਵਾਦ।